ਵਿੱਚ ਹਾਲ ਹੀ ਇੱਕ ਗੰਭੀਰ ਘਟਨਾ ਵਾਪਰੀ, ਜਿਸ ਵਿੱਚ ਭਾਰਤੀ ਫੌਜ ਦੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਅਤੇ ਉਹਨਾਂ ਦੇ ਪੁੱਤਰ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ। ਇਸ ਮਾਮਲੇ ਵਿੱਚ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਚੇਅਰਮੈਨ ਅਤੇ ਸਾਬਕਾ ਕਰਨਲ ਕਰਨਲ ਨਿਸ਼ਾਨ ਸਿੰਘ ਰੰਧਾਵਾ ਨੇ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ ਹੈ, ਭਾਰਤੀ ਫੌਜ ਕਿਸੇ ਚੀਜ਼ ਦੀ ਮੁਹਤਾਜ ਨਹੀਂ ਹੈ। ਕਰਨਲ ਸਾਹਿਬ ਨੇ ਕਿਹਾ ਕਿ ਅਸੀਂ ਸੰਘਰਸ਼ ਨੂੰ ਜਾਰੀ ਰੱਖਾਂਗੇ ਜਦੋਂ ਤੱਕ ਇਹ ਨਿਆਂ ਨਹੀਂ ਦੇ ਦਿੰਦੇ। ਆਓ ਦੇਖਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮਾਰਨ ਲਈ ਛੱਡ ਦਿੱਤਾ ਔਰ ਤਿੰਨ ਸੌ ਸੱਤ ਦੀ
ਸਰ, ਜੋ ਪਿਛਲੇ ਦਿਨੀ ਪਟਿਆਲੇ ਵਿੱਚ ਇੱਕ ਇੰਸੀਡੈਂਟ ਹੁੰਦਾ ਆ, ਉਹਦੇ ਵਿੱਚ ਆਪ ਜੀ ਦਾ ਕੀ ਕਹਿਣਾ ਹੈ?
ਮੈਂ ਕਰਨਲ ਨਿਸ਼ਾਨ ਸਿੰਘ ਰੰਧਾਵਾ, ਐਕਸ ਡਿਪਟੀ ਕਮ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ ਗੁਰਦਾਸਪੁਰ ਤੇ ਅੰਮ੍ਰਿਤਸਰ ਰਿਹਾ। ਮੈਂ ਬੱਤੀ ਕੁ ਸਾਲ ਨੌਕਰੀ ਕਰਨ ਦੇ ਬਾਅਦ ਫੌਜ ਤੋਂ ਰਿਟਾਇਰ ਹੋਇਆ ਤੇ ਅੱਜ ਕੱਲ੍ਹ ਮੈਂ ਐਕਸ ਸਰਵਿਸਮੈਨ ਐਸੋਸੀਏਸ਼ਨ ਦਾ ਵੈਲਫੇਅਰ ਐਸੋਸੀਏਸ਼ਨ ਬਟਾਲਾ ਦਾ ਚੇਅਰਮੈਨ ਹਾਂ। ਇੱਥੇ ਲਗਭਗ ਕੋਈ ਤੇਤੀ ਚੌਂਤੀ ਹਜ਼ਾਰ ਦੇ ਨੰਬਰ ਦੇ ਐਕਸ ਸਰਵਿਸਮੈਨ ਨੇ, ਪਲੱਸ ਜੇ ਉਹਨਾਂ ਦੀਆਂ ਲੇਡੀਜ਼ ਤੇ ਬਾਕੀ ਡਿਪੈਂਡੈਂਟਸ ਦੇਖ ਲਈਏ ਤੇ ਲਗਭਗ ਚੁਤਾਲੀ ਪੰਤਾਲੀ ਹਜ਼ਾਰ ਦੇ ਕਰੀਬ ਹੋਣ। ਤੇ ਇਹ ਜਿਹੜਾ ਬੜਾ ਬੜੀ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਇੰਨੀ ਜ਼ਿਆਦਾ ਨਿੰਦਣਯੋਗ ਹੈ ਕਿ ਸਾਡੇ ਕੋਲ ਕੋਈ ਅਲਫਾਜ਼ ਨਹੀਂ ਹੈ। ਇੱਕ ਸਰਵਿੰਗ ਕਰਨਲ ਇੱਕ ਸਰਵਿੰਗ ਕਰਨਲ ਜਿਹਨੂੰ ਉਹਦੇ ਬੇਟੇ ਦੇ ਸਾਹਮਣੇ ਔਰ ਬੇਟੇ ਨੂੰ ਉਸ ਬਾਪ ਦੇ ਸਾਹਮਣੇ ਇੰਨਾ ਬੁਰੀ ਤਰ੍ਹਾਂ ਪਿਟਿਆ ਗਿਆ, ਇਹ ਫੌਜ ਦੇ ਸਾਨੂੰ ਡਾਈਜੈਸਟ ਨਹੀਂ ਹੁੰਦਾ ਵੀ ਇਹ ਇਸ ਤਰ੍ਹਾਂ ਕਿਉਂ ਹੋਇਆ ਤੇ ਕੀ ਇਹਦਾ ਵੱਡਾ ਰੀਜ਼ਨ ਕੀ ਸੀ ਕਿ ਪੁਲਿਸ ਨੂੰ ਇੰਨਾ ਵੱਡਾ ਐਕਸ਼ਨ ਲੈਣਾ ਪਿਆ ਤੇ ਕੁੱਟ-ਕੁੱਟ ਕੇ ਉਹਨਾਂ ਦੀ ਹਾਲਾਤ ਬਹੁਤ ਬਦ ਤੋਂ ਬਿਹਤਰ ਕਰ ਦਿੱਤੀ।
ਸਰ, ਇਸ ਇੰਸੀਡੈਂਟ ਤੋਂ ਬਾਅਦ ਕਾਨੂੰਨ ਵਿਵਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਕਾਰਵਾਈ ਇੰਨੀ ਲੇਟ ਕੀਤੀ ਜਾਂ ਨਹੀਂ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਹੈ ਵੀ ਇਹ ਜਿਹੜੀ ਰਾਜ ਸਰਕਾਰ ਦੀ ਪੁਲਿਸ ਹੈ, ਇਹ ਲਗਭਗ ਆਪਣੇ ਆਪ ਦੇ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਅਖਤਿਆਰ ਦਿੱਤੇ ਗਏ ਨੇ ਤੇ ਆਪਣੇ ਆਪ ਵਿੱਚ ਭੁੱਲ ਗਏ ਨੇ ਕਿ ਅਸੀਂ ਪੁਲਿਸ ਹਾਂ, ਅਸੀਂ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਵਾਸਤੇ ਹਾਂ। ਉਸ ਲਹਿਜ਼ੇ ਨੂੰ ਭੁੱਲ ਕੇ ਇਹ ਜੋ ਇਹਨਾਂ ਦਾ ਮਨ ਚਾਹੁੰਦਾ ਉਹ ਇਸ ਤਰ੍ਹਾਂ ਕਰਦੇ ਆ। ਇਹ ਇਨਸੀਡੈਂਟ ਤੇ ਠੀਕ ਆ, ਪਰ ਜਿਹੜੇ ਲੋਕ ਥੱਲੇ ਵੀ ਰਹਿ ਰਹੇ ਆ, ਜਿਹੜੇ ਅਫਸਰ ਨਹੀਂ ਹੈ, ਦੂਸਰਾ ਏ ਬੀ ਸੀ ਲੋਕ, ਉਹਨਾਂ ਉਹਨਾਂ ਵਿੱਚ ਵੀ ਇਹ ਜਦ ਵਿਚਰਦੇ ਆ ਤਾਂ ਇਹਨਾਂ ਦਾ ਬਿਹੇਵੀਅਰ ਇਸ ਤਰ੍ਹਾਂ ਦਾ। ਤਾਂ ਆਪਾਂ ਇੱਕ ਗੱਲ ਇਸ ਕਹਿ ਦਈਏ ਵੀ ਸਾਨੂੰ ਸਾਡੇ ਮੁਲਕ ਦੇ ਵਿੱਚ ਪੁਲਿਸ ਰਿਫਾਰਮਸ ਹੋਣੇ ਬਹੁਤ ਜ਼ਰੂਰੀ ਨੇ, ਜਿਨ੍ਹਾਂ ਦੀ ਸਾਡੀ ਸਰਕਾਰਾਂ ਨੇ ਕੋਈ ਅਜੇ ਤੱਕ ਕੋਈ ਇਹਦੇ ਵੱਲੋਂ ਤਵੱਜੋ ਨਹੀਂ ਕੀਤੀ।
ਸਰ, ਇਸ ਜੋ ਕਰਨਲ ਨਾਲ ਇਨਸੀਡੈਂਟ ਵਾਪਰਿਆ, ਇਹਦੀ ਬੈਕਗ੍ਰਾਉਂਡ ਬਾਰੇ ਤੁਸੀਂ ਕੀ ਜਾਣਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਕਰਨਲ ਬਾਠ ਹੈ, ਇਹ ਸੈਕੰਡ ਮੈਕਨਾਈਜ਼ਡ ਇਨਫੈਂਟਰੀ ਬਟਾਲੀਅਨ ਦੇ ਵਿੱਚ ਇਹਨੇ ਸਰਵਿਸ ਕੀਤੀ ਹੈ। ਹੁਣ ਤਾਂ ਇਹ ਆਰਮੀ ਹੈੱਡਕੁਆਟਰ ਵਿੱਚ ਨੌਕਰੀ ਕਰ ਰਹੇ ਆ, ਪਰ ਇਹ ਪਲਟਨ ਦੇ ਵਿੱਚ ਜਿਹੜੇ ਟਰੁੱਪਸ ਸਨ, ਰਾਇਲ ਜਾਟਸ ਰਾਇਲ ਜਾਟਸ ਜਿਨ੍ਹਾਂ ਨੇ ਇਹ ਪੈਂਹਠ ਦੇ ਵਿੱਚ, ਇਹ ਉਹ ਪਲਟਨ ਹੈ ਜਿਨ੍ਹਾਂ ਨੇ ਜਾਟਸ ਨੇ ਜਾ ਕੇ ਪੁਲ ਕੰਜਰੀ ਤੇ ਇਹਨਾਂ ਨੇ ਦੋ ਤਿੰਨ ਘੰਟਿਆਂ ਵਿੱਚ ਜਾ ਕੇ ਪੈਂਹਠ ਵਿੱਚ ਪਾਕਿਸਤਾਨ ਲਾਹੌਰ ਦੇ ਜਾ ਕੇ ਇਹਨਾਂ ਨੇ ਕਬਜ਼ਾ ਕਰ ਲਿਆ ਸੀ। ਹੁਣ ਜੇ ਆਪਾਂ ਇਹ ਦੇਖੀਏ, ਸਾਡਾ ਦੁਸ਼ਮਣ ਸਾਡਾ ਦੁਸ਼ਮਣ ਦੇਸ਼ ਚੀਨ ਜਾਂ ਪਾਕਿਸਤਾਨ, ਜਦ ਉਹ ਇਸ ਚੀਜ਼ ਨੂੰ ਦੇਖਦੇ ਨੇ ਇਸ ਨਜ਼ਰੀਏ ਨਾਲ ਕਿ ਇੱਕ ਕਰਨਲ ਸਾਹਿਬ ਇੱਕ ਫੌਜ ਦਾ ਇੰਨਾ ਇੰਪੋਰਟੈਂਟ ਸੀਨੀਅਰ ਅਫਸਰ ਆ ਔਰ ਉਹਦੀ ਪੁਲਿਸ ਨੇ ਇਸ ਤਰ੍ਹਾਂ ਦੀ ਬੇਇੱਜ਼ਤੀ ਕੀਤੀ ਹੈ ਜਾਂ ਕੁੱਟ-ਕੁੱਟ ਕੇ ਉਹਦਾ ਉਹਨੂੰ ਇੰਨਾ ਇਹ ਹਸ਼ਰ, ਇੰਨਾ ਬੁਰਾ ਹਸ਼ਰ ਹੋਇਆ ਜਿਹੜਾ ਸੀ ਸੀ ਟੀ ਫੁਟੇਜ ਵਿੱਚ ਵੀ ਆਉਂਦਾ ਹੈ। ਇਹ ਇੱਕ ਬਹੁਤ ਹੀ ਨਿੰਦਣਯੋਗ ਹੈ। ਇਹਦੇ ਉੱਤੇ ਸਾਰੀ ਫੌਜ ਦਾ ਮੋਰਾਲ ਦੇ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ। ਸਾਨੂੰ ਬਾਹਰ ਤੋਂ ਟੈਲੀਫੋਨ ਆਉਂਦੇ ਆ ਬਈ ਕੀ ਹੋ ਰਿਹਾ, ਕਿਉਂ ਹੋਇਆ, ਕਿਉਂ ਸਾਡੇ ਲੋਕ ਇੱਕ ਦੂਸਰੇ ਨਾਲ ਅਸੀਂ ਜੁੜੇ ਹੋਏ ਹਾਂ, ਸਾਨੂੰ ਕਈ ਚੀਜ਼ਾਂ ਦਾ ਇੱਕ ਦੂਸਰੇ ਨਾਲ ਗੱਲਬਾਤ ਕਰਨ ਦੇ ਵਿੱਚ ਜਦੋਂ ਇਹ ਪਤਾ ਲੱਗਦਾ, ਉਹ ਕਹਿੰਦੇ ਨੇ ਇਹ ਕਿਉਂ ਹੋਇਆ, ਸਾਡੇ ਕੋਲ ਕੋਈ ਜਵਾਬ ਨਹੀਂ ਹੈ। ਅਸੀਂ ਇਸ ਇਸ ਗੱਲ 'ਤੇ ਕੋਈ ਵੀ ਜਵਾਬ ਨਹੀਂ ਦੇ ਸਕਦੇ ਅਤੇ ਫਿਰ ਅਸੀਂ ਇੱਕ ਉਹਨੂੰ ਗੋਲ ਮੋਲ ਕਹਿ ਸਕਦੇ ਹਾਂ ਵੀ let the law of the land take its own course of action. ਠੀਕ ਹੈ।
ਜੀ ਸਰ, ਜਿਸ ਹੋਟਲ ਤੇ ਇਨਸੀਡੈਂਟ ਹੁੰਦਾ ਆ, ਉਸ ਹੋਟਲ ਮਾਲਕ ਦੇ ਰਾਤ ਦੇ ਜਿਹੜੇ ਬਿਆਨ ਸੀਗੇ ਕੁਝ ਹੋਰ ਸੀਗੇ, ਦਿਨੇ ਉਹ ਬਿਆਨ ਬਦਲਦਾ, ਉਹਦੇ ਵਿੱਚ ਕੀ ਤੁਸੀਂ ਲੱਗਦਾ ਕਿ ਉੱਤੇ ਦਬਾਅ, ਉਹ ਉਹਨੇ ਦਬਾਅ 'ਚ ਬਿਆਨ ਦਿੱਤੇ?
ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹ ਜਿਹੜੇ ਹੋਟਲ ਵਾਲੇ ਨੇ ਇਹ ਜਾਂ ਢਾਬੇ ਵਾਲੇ ਨੇ, ਇਹ ਜਿਹੜਾ ਜਿਹੜਾ ਢਾਬਾ ਬਾਰਾਂ ਵਜੇ ਤੱਕ ਚੱਲ ਰਿਹਾ ਜਾਂ ਦੋ ਵਜੇ ਤੱਕ ਚੱਲਦਾ ਰਾਤ ਦੇ, ਉਹ ਤਾਂ ਪੁਲਿਸ ਦੇ ਦੇ ਬਿਨਾਂ ਕਹੇ ਤੋਂ, ਬਿਨਾਂ ਉਹਨਾਂ ਦੀ ਇਜਾਜ਼ਤ ਤੋਂ, ਬਿਨਾਂ ਉਹਨਾਂ ਦੇ ਹੈਂਡ ਐਂਡ ਗਲਵਸ ਤੋਂ ਚੱਲ ਹੀ ਨਹੀਂ ਸਕਦਾ। ਉਹ ਉਹਨਾਂ ਦੇ ਬੰਦੇ ਸਨ, ਉਹ ਜੋ ਮਰਜ਼ੀ ਸਵੇਰੇ ਪੁਲਿਸ ਪੁਲਿਸ ਦੇ ਡਗੇ 'ਤੇ ਉਹਨਾਂ ਨੇ ਸਾਰਾ ਕੰਮ ਕਰਨਾ ਹੁੰਦਾ ਹੈ।
ਇੰਨੀ ਢਿੱਲੀ ਜਿਹੜੀ ਕਾਰਜਕਾਰੀ ਕੀਤੀ ਜਾ ਰਹੀ ਹੈ ਇਨਸਾਫ ਦੇਣ ਚ ਕਰਨਲ ਸਾਹਿਬ ਨੂੰ, ਉਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ?
ਇਹ ਲਾਲੈਸਨੈਸ ਹੈ ਪੰਜਾਬ ਦੀ ਜਿਹੜੀ ਸਰਕਾਰ ਹੈ। ਇਹ ਮੈਂ ਕਹਾਂਗਾ ਕਿ ਇੱਥੇ ਸਰਕਾਰ ਜਿਹੜੀ ਹੈ ਇਹ ਬਿਲਕੁਲ ਆਪਣਾ ਆਪ ਆਪਣੇ ਜਿਹੜੀ ਇਹਨਾਂ ਦੀ ਡਿਊਟੀਜ਼ ਹੈ, ਇਹਨਾਂ ਦੇ ਕਰਤੱਵ ਹੈ ਜਿਹੜੇ, ਉਹਨਾਂ ਤੋਂ ਦੂਰ ਜਾ ਚੁੱਕੀ ਹੈ। ਜਾਂ ਇਹਨਾਂ ਨੂੰ ਸਮਝ ਨਹੀਂ ਹੈ ਜਾਂ ਇਹ ਰਾਜ ਚਲਾਉਣਾ ਨਹੀਂ ਜਾਣਦੇ। ਇਹ ਨਈ ਪਾਰਟੀ ਹੈ, ਇਹਨਾਂ ਨੇ ਕੋਈ ਲੋਕਾਂ ਨੂੰ ਬਹੁਤ ਇਹਨਾਂ 'ਤੇ ਉਮੀਦਾਂ ਸਨ ਜਦੋਂ ਇਹ ਆਏ ਨੇ, ਪਰ ਇਹਨਾਂ ਕੋਈ ਉਮੀਦ ਕਰਨ ਦੀ ਉਮੀਦਾਂ ਪੂਰੀਆਂ ਕਰਨ ਦੀ ਥਾਂ 'ਤੇ ਸਗੋਂ ਇਹ ਦੇਖੋ ਇਹੋ ਇਹੋ ਜਿਹੇ ਕੰਮ ਕਰ ਰੱਖੇ ਆ। ਜਿਹੜਾ ਸਾਡਾ ਦੁਸ਼ਮਣ ਦੇਸ਼ ਸਾਡੇ ਵੱਲ ਜਦ ਦੇਖਦਾ ਕਿ ਹਿੰਦੁਸਤਾਨ ਦੀ ਆਰਮੀ ਜਿਹੜੀ ਸਭ ਤੋਂ ਇੱਕ ਨੰਬਰ ਵਨ ਆਰਮੀ ਹੈ, ਉਹਦੇ ਕਰਨਲ ਸਾਹਿਬ ਦੀ ਇਹ ਇੱਜ਼ਤ ਹੋ ਰਹੀ।
ਸਰ, ਇੱਕ ਆਰਮੀ ਦਾ ਕਰਨਲ ਹੋਣ ਦੇ ਬਾਵਜੂਦ ਉਹ ਇਨਸਾਫ ਨਹੀਂ ਦੇ ਰਹੀ ਤੇ ਇੱਕ ਆਮ ਵਸਨੀਕ ਨੂੰ ਜਾਂ ਆਮ ਪੰਜਾਬ ਦੇ ਵਸਿੰਦੇ ਨੂੰ ਇਨਸਾਫ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਇਨਸਾਫ ਵਾਲੀ ਤੇ ਗੱਲ ਜਿਹੜੀ ਹੈ, ਇਹ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਕਈ ਵਾਰ ਇਸ ਤਰ੍ਹਾਂ ਅਸੀਂ ਸੋਚਦੇ ਹਾਂ ਵੀ ਇਹ ਜਿਹੜੇ ਹੁਕਮਰਾਨ ਨੇ ਸਾਡੇ ਰਾਜ ਦੇ, ਇਹਨਾਂ ਦਾ ਕੀ ਕਿਸ ਤਰ੍ਹਾਂ ਦਾ ਕਾਰੋਬਾਰ ਕੀ ਕਰ ਰਹੇ ਆ ਇਹ ਸਾਡੇ ਰਾਜ ਦੇ ਵਿੱਚ, ਸਾਡੇ ਸਟੇਟ ਦੇ ਵਿੱਚ ਇਹਨਾਂ ਦਾ ਵੈਲਫੇਅਰ ਕਰਨਾ ਜਾਂ ਇਹਨਾਂ ਦੂਸਰੀਆਂ ਚੀਜ਼ਾਂ ਨੂੰ ਦੇਖਣਾ, ਇਹ ਤਾਂ ਬਹੁਤ ਦੂਰ ਦੀ ਗੱਲ ਹੈ।
ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪੁਲਿਸ ਪ੍ਰਸ਼ਾਸਨ ਇਨਡਿਸਪਲਿਨ, ਮੋਸਟ ਇਨਡਿਸਪਲਿਨ ਪੁਲਿਸ ਪ੍ਰਸ਼ਾਸਨ ਹੈ ਇਹ ਪੰਜਾਬ ਦਾ। ਇੱਕ ਡੀ I ਜੀ ਨੇ, ਮੈਂ ਉਹਨਾਂ ਮੁਲਕ 'ਤੇ ਜਦੋਂ ਕੋਈ ਮੁਸੀਬਤ ਆ ਜਾਵੇ ਤੇ ਇਹੀ ਇੱਕ ਡਿਫੈਂਸ ਫੋਰਸ ਆ ਜਿਹੜੀ ਦੇਸ਼ ਦੀ ਸੇਫਟੀ, ਸਿਕਿਉਰਿਟੀ, ਇੰਟੈਗ੍ਰਿਟੀ ਔਰ ਸੋਵਰੈਂਟੀ ਨੂੰ ਮੇਨਟੇਨ ਕਰ ਸਕਦੀ ਹੈ। ਇਸ ਤਰ੍ਹਾਂ ਕਰਕੇ ਇਹ ਕਨਸਟੀਟਿਊਸ਼ਨ ਵਾਸਤੇ ਇੱਕ ਬਹੁਤ ਵੱਡਾ ਪਿਲਰ ਹੈ ਤੇ ਸਾਡੇ ਜੇ ਇਹ ਜਿਹੜੀ ਫੋਰਸਸ ਨੇ, ਇਹਨਾਂ ਨੂੰ ਜੇ ਅਸੀਂ ਇਹਨਾਂ ਦਾ ਮੋਰਾਲ ਦੇ ਵਿੱਚ ਕੋਈ ਡਿਟੀਰੀਏਸ਼ਨ ਆਏਗਾ ਤੇ ਇਹ ਸਾਰੇ ਮੁਲਕ 'ਤੇ ਬਹੁਤ ਬੁਰਾ ਅਸਰ ਪੈਂਦਾ ਤੇ ਦੇਸ਼ ਦੇ ਜਿਹੜੇ ਗੁਆਂਢੀ ਮੁਲਕ ਨੇ, ਉਹ ਸਾਡੀਆਂ ਸਾਡੇ ਮੋਰਾਲ 'ਤੇ ਹੋਰ ਅਸਰ ਉਲਟਾ ਪਾਉਣਗੀਆਂ। ਇਹ ਕੋਈ ਐਡੀ ਇਹ ਹਰ ਜਿਹੜਾ ਨਾਰਮਲ ਆਦਮੀ ਹੈ ਉਹਦੇ ਵਾਸਤੇ ਸ਼ਾਇਦ ਉਹਨੂੰ ਨਾ ਹੀ ਜਾਣਕਾਰੀ ਹੋਵੇ, ਪਰ ਜਿਹੜੀਆਂ ਫੌਜਾਂ ਨੇ, ਹੁਣ ਜਦੋਂ ਸਾਨੂੰ ਲਦਾਖ 'ਚੋਂ ਜਾਂ ਬਾਹਰ ਭੁੱਜ ਤੋਂ ਜਾਂ ਇਸ ਦੂਸਰੇ ਤੀਸਰੇ ਜਗ੍ਹਾ ਤੋਂ ਟੈਲੀਫੋਨ ਆਉਂਦੇ ਆ ਵੀ ਇਹ ਕੀ ਹੋਇਆ, ਇਹ ਕੀ ਹੋ ਰਿਹਾ, ਕੀ ਕਰ ਰਹੇ ਨੇ, ਸਾਡੇ ਕੋਲ ਕੀ ਜਵਾਬ ਹੈ? ਸਾਡੇ ਕੋਲ ਕੀ ਜਵਾਬ ਹੈ? ਅਸੀਂ ਕੋਈ ਜਵਾਬ ਨਹੀਂ ਨਾ। ਠੀਕ ਹੈ, ਪੁਲਿਸ ਨੇ ਇਨਕੁਆਇਰੀ ਹੋ ਰਹੀ ਹੈ, ਉਹ ਕਰ ਰਹੇ ਹੈ, ਇਹ ਕਰ ਰਹੇ ਹੈ, ਹੋ ਕੀ ਰਿਹਾ? ਅਜੇ ਤੱਕ ਸਾਨੂੰ ਸਿਰਫ ਇਹੀ ਕਿਹਾ ਵੀ ਇੱਕ ਇਨਕੁਆਇਰੀ ਬਿਠਾਈ ਹੈ ਜਿਹੜੀ ਇੱਕੀ ਦਿਨ ਵਿੱਚ ਜਵਾਬ ਦੇਗੀ। ਕਿਉਂ ਬਈ ਇੱਕੀ ਦਿਨ ਵਿੱਚ ਜਵਾਬ ਦੇਗੀ? ਤੁਹਾਡੇ ਸਾਹਮਣੇ ਐਵੀਡੈਂਸ ਹੈ, ਸੀ ਸੀ ਟੀ ਵੀ ਦਾ ਫੁਟੇਜ ਤੁਹਾਡੇ ਕੋਲ ਹੈ, ਤੁਹਾਨੂੰ ਹਰ ਚੀਜ਼ ਦਾ ਪਤਾ ਹੈ। ਤੁਹਾਡੇ ਸਾਰੇ ਇਹ ਬੰਦੇ ਜਿਹੜੇ ਬਾਰਾਂ ਦੇ ਬਾਰਾਂ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਕਰਨਲ ਬਾਠ ਹੋਰੇ ਦੇ ਬੇਟੇ ਦੀ, ਉਹਨਾਂ ਦਾ ਨਾਂ ਜ਼ਾਹਰ ਕਰਨ ਵਿੱਚ ਵੀ ਪੁਲਿਸ ਝਿਜਕ ਰਹੀ ਹੈ। ਜਿਸ ਤਰ੍ਹਾਂ ਉਹ ਬੜੇ ਇਹਨਾਂ ਨੇ ਬਹੁਤ ਵੱਡੇ ਬੈਰੀਅਰ ਰੱਖੇ ਹੋਏ ਨੇ।
ਆਪਣੀ ਡਿਊਟੀ ਤਾਂ ਹਰ ਇੱਕ ਕਰਦਾ ਹੈ, duty because he is paid for that. ਉਹਨਾਂ ਨੇ ਅੱਛਾ ਕਰਮ ਕੰਮ ਵੀ ਕੀਤਾ, that is ਪ੍ਰੇਜ਼ਵਰਦੀ, ਕੋਈ ਗੱਲ ਨਹੀਂ। ਪਰ ਇਹ ਥੋੜ੍ਹਾ ਤੁਸੀਂ ਜਦੋਂ ਉਹਨਾਂ ਨੇ ਐਡਾ ਵੱਡਾ ਸ਼ਰਮਿੰਦਗੀ ਦਾ ਕੰਮ ਕੀਤਾ ਤੇ ਉਹਦਾ ਨਾਂ ਹੀ ਨਾ ਦੱਸੋ ਤੁਸੀਂ। ਉਹਨਾਂ ਬਾਰਾਂ ਆਦਮੀਆਂ ਦਾ ਨਾਂ ਦੱਸਣ ਵਾਸਤੇ ਅਜੇ ਸਿਰਫ ਤਿੰਨ ਚਾਰ ਇੰਸਪੈਕਟਰਾਂ ਦਾ ਨਾਂ ਦੱਸ ਰਹੇ ਆ, ਬਾਕੀਆਂ ਦਾ ਨਾਂ ਨਹੀਂ ਕਿਸੇ ਨੇ ਇਹਨਾਂ ਨੇ ਦੱਸਿਆ ਹੋਇਆ ਵੀ ਕਿਹੜੇ ਕਿਹੜੇ ਆਦਮੀ ਐਫ ਆਈ ਆਰ ਦੇ ਵਿੱਚ ਨੇ। ਕੁਛ ਤਾਂ ਕਹਿ ਰਹੇ ਅਣਪਛ ਅਣਪਛਾਤੇ ਵਿਅਕਤੀ ਨੇ ਜਿਨ੍ਹਾਂ ਦੀ ਜਿਨ੍ਹਾਂ ਦੀ ਐਫ ਆਈ ਆਰ ਹੋਈ ਹੈ। ਇਹ ਕੋਈ ਇਹ ਤਾਂ ਟੋਟਲ ਲਾਲੈਸਨੈਸ ਹੈ, ਹੋਰ ਆਪਾਂ ਇਸ ਤੋਂ ਜ਼ਿਆਦਾ ਨਹੀਂ ਕਹਿ ਸਕਦੇ। It's very bad, very very sad. ਔਰ ਮੇਰੇ ਤੇ ਇਲਾਕੇ ਦੇ ਸਾਰੇ ਜਿਹੜੇ ਲੋਕ ਨੇ, ਬਾਰਡਰ ਏਰੀਏ ਦੇ ਨੇ, ਉਹ ਸਾਰੇ ਕਹਿੰਦੇ ਆ, ਕਰਨਲ ਸਾਹਿਬ ਤੁਸੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਇਸ ਪਰਿਵਾਰ ਨੂੰ ਜਾ ਕੇ ਥਾਪੜਾ ਦਿਓ, ਅਸੀਂ ਬਿਲਕੁਲ ਹਰ ਤਰ੍ਹਾਂ ਹਰ ਤਰੀਕੇ ਨਾਲ ਉਹਨਾਂ ਦੇ ਨਾਲ।